ਲਓ ਵੀ ਮਿੱਤਰੋ, ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel BABU GODLY ਤੇ। ਤੇ ਅੱਜ ਬਾਈ ਅਮਰ ਸਿੰਘ ਚਮਕੀਲੇ ਦੇ ਬਚਪਨ ਦੇ ਯਾਰ ਗਿਆਨ ਸਿੰਘ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਵੇਂ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਸਾਈਕਲਾਂ ਤੇ ਘੁੰਮਦੇ ਹੁੰਦੇ ਸੀ ਗਿਆਨ ਸਿੰਘ ਜੀ, ਤੇ ਕਿਵੇਂ ਜਿਹੜੇ ਆ ਪ੍ਰੋਗਰਾਮ ਵੀ ਇਕੱਠੇ ਲਾਉਂਦੇ ਰਹੇ, ਨਾਟਕ ਇਕੱਠੇ ਖੇਡਦੇ ਰਹੇ ਆ, ਕਿਵੇਂ ਗਲਾਸੀ ਇਕੱਠੇ ਖੜਕਾਉਂਦੇ ਰਹੇ ਆ। ਸਾਰੀਆਂ ਗੱਲਾਂ ਜਾਣਾਂਗੇ ਬਾਈ ਅਮਰ ਸਿੰਘ ਚਮਕੀਲੇ ਦੀਆਂ ਆਪਾਂ ਗਿਆਨ ਸਿੰਘ ਹੋਣਾਂ ਕੋਲੋਂ। ਹਾਂਜੀ ਗਿਆਨ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਬਾਈ ਅਮਰ ਸਿੰਘ ਚਮਕੀਲੇ ਦਾ ਘਰ ਜਿਹੜਾ ਆ, ਉਹ ਤੁਹਾਡੇ ਘਰ ਦੇ ਨਾਲ ਆ ਬਿਲਕੁਲ?
ਬਿਲਕੁਲ ਸਾਹਮਣੇ ਗੇਟ ਸੀ।
ਇਹਦਾ ਗੇਟ, ਆਹਮੋ ਸਾਹਮਣੇ ਗੇਟ ਹੈ। ਰੋਜ਼ ਵਾਂਗੂ ਮੁਲਾਕਾਤ ਹੁੰਦੀ ਸੀ ਬਾਈ?
ਹਾਂ ਜੀ, ਰੋਜ਼ ਅਸੀਂ ਇਕੱਠੇ ਹੀ, ਸ਼ਾਮ ਨੂੰ ਇਕੱਠੇ ਹੁੰਦੇ ਸੀ, ਰਾਤ ਨੂੰ 12, 11 ਵਜੇ।
ਬਚਪਨ ਤੋਂ ਕਦੋਂ ਤੋਂ ਜਾਣਦੇ ਬਾਈ ਅਮਰ ਸਿੰਘ?
ਅਸੀਂ ਤਾਂ ਬਚਪਨ ਇਕੱਠੇ ਖੇਡੇ ਆਂ ਜੀ।
ਬਚਪਨ ਇਕੱਠੇ ਖੇਡੇ।
ਹਾਂ।
ਕੋਈ ਬਾਈ ਅਮਰ ਸਿੰਘ ਚਮਕੀਲੇ ਦੀ ਬਚਪਨ ਦੀ ਗੱਲ ਸੁਣਾਓ, ਕਿਉਂਕਿ ਆਪਾਂ ਉਹਨਾਂ ਦੇ ਜਵਾਨੀ ਵੇਲੇ ਤੋਂ ਲੈ ਕੇ ਉਹਨਾਂ ਦੇ ਸੁਪਰਸਟਾਰ ਬਣਨ ਦੀਆਂ ਗੱਲਾਂ ਵੀ ਆਪਾਂ ਕਰਾਂਗੇ। ਕੋਈ ਬਚਪਨ ਦੀ ਗੱਲ ਬਾਈ ਚਮਕੀਲੇ।
ਬਚਪਨ ਦੀ ਗੱਲ ਇਹ ਆ ਵੀ ਅਸੀਂ ਗਰੀਬ ਘਰ 'ਚ ਜੰਮੇ ਹੋਏ ਸੀਗੇ।
ਠੀਕ ਆ।
ਉਹ ਕਹਿੰਦਾ ਅਮੀਰ ਕਿਵੇਂ ਬਣਾਂਗੇ?
ਓਕੇ।
ਮੈਂ ਕਿਹਾ ਅਸੀਂ ਕੰਮ ਕਰਾਂਗੇ ਡਟ ਕੇ ਕੋਈ ਨਾ ਕੋਈ ਤਾਂ ਅਮੀਰ ਬਣਾਂਗੇ।
ਬਿਲਕੁਲ।
ਫਿਰ ਮੈਂ ਨਲਕੇ ਲਾਉਂਦਾ ਸੀ ਬੋਰ ਕਰਕੇ।
ਠੀਕ ਆ।
ਫਿਰ ਇਹ ਲੱਗੇ ਸੀ ਫਲੈਟ ਵਾਲਿਆਂ ਦੇ।
ਬਾਈ ਚਮਕੀਲਾ ਫਲੈਟ ਵਾਲਿਆਂ ਦਾ?
ਇਹ ਫਿੱਟਰ ਸੀ।
ਠੀਕ ਆ।
ਸਾਈਕਲ ਤੇ ਆਉਂਦੇ ਜਾਂਦੇ ਸੀਗੇ।
ਠੀਕ ਆ।
ਫਿਰ ਇਹ 100 ਰੁਪਏ ਪ੍ਰੋਗਰਾਮ ਸਿੰਦੇ ਨਾਲ ਲਾਉਣ ਲੱਗ ਗਿਆ।
ਠੀਕ ਆ।
ਸਾਈਡ ਤੇ।
ਤੇ ਜਦੋਂ ਫਲੈਟ ਦਾ ਕੰਮ ਬਾਈ ਚਮਕੀਲਾ ਕਿਹੜੀ ਜਗ੍ਹਾ ਕਰਦੇ ਸੀ?
ਈਲੈਕਸ ਵਾਲਿਆਂ ਦੇ, ਉਹ ਕਿਹੜਾ ਪੈਂਦਾ ਵਾ, ਘੰਟਾ ਘਰ ਦੇ ਉਰੇ ਪੈਂਦਾ।
ਓਕੇ, ਉੱਥੇ ਕੰਮ ਕਰਦੇ ਸੀ।
ਹਾਂ।
ਕਿੰਨਾ ਕੁ ਚਿਰ ਕੰਮ ਕੀਤਾ ਚਮਕੀਲਾ ਜੀ?
ਕਾਫੀ ਚਿਰ ਕਰਿਆ ਨੇ।
ਓਕੇ।
ਹਾਂ, ਸਾਲ ਡੇਢ ਸਾਲ ਦਾ।
ਸਾਲ ਡੇਢ ਸਾਲ ਕਰਿਆ। ਗਾਉਣ ਦਾ ਸ਼ੌਂਕ ਕਦੋਂ ਤੋਂ ਸੀ ਚਮਕੀਲਾ?
ਇਹਨੂੰ ਗਾਉਣ ਦਾ ਸ਼ੌਕ ਸੀਗਾ 15 ਕੁ ਸਾਲ ਦਾ ਜਦੋਂ ਸੀਗਾ।
ਜਦੋਂ 15 ਕੁ ਸਾਲ ਦਾ ਸੀ, ਉਦੋਂ ਦਾ ਗਾਉਣ ਦਾ ਸ਼ੌਂਕ ਸੀ। ਕਦੀ ਤੁਹਾਡੇ ਨਾਲ ਬੈਠ ਕੇ ਵੀ ਗਾਉਂਦੇ ਹੁੰਦੇ ਸੀ?
ਗਾਉਂਦੇ ਹੁੰਦੇ, ਰਿਹਰਸਲ ਕਰਦੇ ਸੀ। ਇਹ ਕਮਾਦ ਦਾ ਕਿਆਰਾ ਵੱਢਿਆ ਹੋਇਆ ਸੀ, ਵਿਚਾਲੇ ਬਹਿ ਜਾਂਦੇ ਸੀ।
ਅੱਛਾ, ਕਮਾਦ ਦਾ ਕਿਆਰਾ ਵੱਢ ਕੇ ਗੱਭੇ ਬਹਿਣਾ ਕਿ ਕੋਈ ਰੌਲਾ ਨਾ ਪਵੇ।
ਰੌਲਾ ਨਾ ਪਵੇ। ਰਾਤ ਦੇ 12 ਵੱਜ ਜਾਂਦੇ ਸੀ, ਇਹ ਗਾਉਂਦੇ ਗੂੰਦੇ ਰਹਿੰਦੇ ਆ ਜੀ, ਬੈਠੇ ਬੂਠੇ ਬਾਅਦ ਗੱਲਾਂ ਗੁੱਲਾਂ ਕਰਕੇ ਆ ਜਾਂਦੇ।
ਅੱਛਾ, ਬਾਈ ਚਮਕੀਲੇ ਨੇ ਗਾਈ ਜਾਣਾ, ਤੁਸੀਂ ਬੈਠੇ ਰਹਿਣਾ।
ਹਾਂ।
ਪੱਕਾ ਅੱਡਾ ਕਮਾਦ ਦਾ ਬਣਾਇਆ ਸੀ ਵੱਢ ਕੇ ਗੱਭੇ।
ਕਿਆਰਾ ਬਣਾਇਆ, ਵੱਢਿਆ ਹੋਇਆ ਸੀ ਸਾਡਾ।
15 ਸਾਲ ਦੀ ਉਮਰ ਤੋਂ ਬਾਈ ਚਮਕੀਲੇ ਨੂੰ ਮਤਲਬ ਸ਼ੌਂਕ ਸੀ ਗਾਉਣ ਦਾ।
ਸ਼ੌਂਕ ਸੀ ਗਾਉਣ ਦਾ।
ਠੀਕ ਆ।
ਫਿਰ ਗਾਣਾ ਆਇਆ ਪਹਿਲਾਂ ਇਹਦਾ, ਸਿੜੇ ਜੇਠ ਨੇ ਚੱਕੀ ਨੀ ਮੈਂ ਡਿੱਗੀ
ਡਿੱਗੀ ਤਿਲਕ ਕੇ, ਲਿਖਿਆ ਸੀ ਇਹਨਾਂ ਨੇ, ਸ਼ਿੰਦਾ ਜੀ ਨੇ ਗਾਇਆ।
ਜੀ ਨੇ ਗਾਇਆ ਸੀ।
ਹਾਂ, ਮੈਂ
ਫਿਰ ਉਹਦੇ ਨਾਲ ਸਾਡਾ ਕਾਫੀ ਲਿੰਕ ਸੀਗਾ, ਸ਼ਾਮ ਨੂੰ 12 ਵੀ, 11 ਵੀ ਵੱਜ ਜਾਂਦੇ, ਰਾਤ ਨੂੰ ਗਾਈ ਜਾਂਦੇ ਸੀ ਅਸੀਂ। ਕਿਤੇ ਹੋਟਲ 'ਚ ਬਹਿ ਕੇ ਤਾਂ ਉਹ ਹੋਟਲ ਵਾਲੇ ਨਾਲ ਕਹਿਣਾ, ਯਾਰ ਸੁਣਾ ਦੋਗਾ, ਦੋ ਗੀਤ ਸੁਣਾ ਦੂੰ।
ਜਦੋਂ ਚੜ੍ਹਾਈਆਂ ਹੋਈਆਂ ਤਾਂ ਬਹੁਤ ਜ਼ਿਆਦਾ ਚੜ੍ਹਾਈਆਂ ਤੇ ਚਲੇ।
ਇਹ ਤਾਂ ਮਾਲਕ ਨੇ ਸਿਰੇ ਹੀ ਲਾਤੀ ਕਹਾਣੀ, ਫਿਰ ਤਾਂ ਗੱਲ ਹੀ ਕੋਈ ਨਹੀਂ, ਮਗਰ ਮੁੜ ਕੇ ਦੇਖਿਆ ਹੀ ਨਹੀਂ ਗਾ। ਹਾਂ। ਇਹ ਤਾਂ ਤਾਂ ਹੀ ਗਿਆ ਕੰਮ, ਥੱਲੇ ਨੂੰ ਆਇਆ ਹੀ ਨਹੀਂ ਕਿ।
ਹੋਰ ਬਚਪਨ ਦਾ ਕੌਣ ਕੌਣ ਯਾਰ ਸੀ ਬਾਈ ਚਮਕੀਲੇ ਦਾ?
ਹੋਰ ਤਾਂ ਮੈਂ ਹੀ, ਮੇਰੇ ਨਾਲ ਹੀ ਬਾਹਲੀ ਜ਼ਿਆਦਾ ਦੋਸਤੀ ਸੀ ਪਿੰਡ 'ਚ।
ਠੀਕ ਆ।
ਤੇ ਜਾਂ ਇੱਕ ਬਾਵਾ ਸੀ ਮਹੰਤ, ਉਹਦੀ
ਹਾਂ, ਬਾਵੇ ਦਾ ਵੀ ਮੈਂ ਜ਼ਿਕਰ ਸੁਣਿਆ। ਬਾਵਾ ਜੀ ਹੈਗੇ ਆ ਹੁਣ?
ਉਹਨੇ ਡੈਥ ਹੋ ਗਈ।
ਅੱਛਾ, ਬਾਵਾ ਦੀ ਡੈਥ।
ਉਹਦੇ ਨਾਲ ਹੀ ਸਿੱਖਿਆ ਢੋਲਕੀ ਢਾਲਕੀ ਵੀ ਉਹਨੂੰ।
ਹਾਂ, ਜਿਹੜੇ ਮਤਲਬ ਪਿੰਡਾਂ ਦੇ ਅੰਦਰ ਮੇਲੇ ਜਾਂ ਪ੍ਰੋਗਰਾਮ ਹੁੰਦੇ ਸੀ, ਜਿਨ੍ਹਾਂ ਨੂੰ ਬਾਈ ਚਮਕੀਲਾ ਕਰਨ ਜਾਂਦੇ ਉਹ ਬਾਵਾ ਜੀ ਦੇ ਨਾਲ ਉਹ ਪ੍ਰੋਗਰਾਮ।
ਬਾਵੇ ਜੀ ਨਾਲ। ਹਾਂ, ਮੈਨੂੰ ਵੀ ਉਹੀ ਲਾਉਂਦੇ ਸੀ ਨਾਲ।
ਇਕੱਠੇ ਇਕੱਠੇ ਗਾਉਂਦੇ ਹੁੰਦੇ ਸੀ ਬਾਵਾ ਜੀ ਤੇ ਚਮਕੀਲਾ ਜੀ, ਸਟੇਜਾਂ ਤੇ ਇਕੱਠੇ ਗਾਉਂਦੇ।
ਇਕੱਠੇ ਗਾਉਂਦੇ ਸੀ, ਸਹਿਰੇ ਸੂਹਰੇ ਵੀ ਬੋਲਦੇ ਸੀ। ਮੈਂ ਵੀ, ਬਾਬਾ ਜੀ ਨੇ ਵੀ ਰੋਲ ਕਰਿਆ, ਫਿਰ ਇਹਨੇ ਮੀਰਾ ਦਾ ਰੋਲ ਕਰਿਆ।
ਨਾਟਕ ਦੇ ਵਿੱਚ?
ਹਾਂ, ਨਾਟਕ।
ਅੱਛਾ, ਨਾਟਕ ਖੇਲਿਆ ਤੁਸੀਂ ਚਮਕੀਲਾ ਜੀ ਦੇ ਨਾਲ?
ਮੈਂ ਡਾਕਟਰ ਦਾ ਰੋਲ ਕਰਿਆ ਜੀ।
ਅੱਛਾ, ਤੁਸੀਂ ਕਿਹੜਾ ਨਾਟਕ ਸੀ ਉਹ?
ਮੀਰਾ ਬਾਈ।
ਅੱਛਾ, ਮੀਰਾ ਬਾਈ ਦਾ ਨਾਟਕ ਸੀਗਾ।
ਹਾਂ।
ਜਦੋਂ ਚੜ੍ਹਾਈ ਹੋ ਗਈ ਬਾਈ ਚਮਕੀਲੇ ਦੀ, ਉਦੋਂ ਵੀ ਮਿਲਦੇ ਸੀ ਤੁਹਾਨੂੰ?
ਮੈਂ ਰਾਤ ਨੂੰ 12, 2 ਵਜੇ ਵੀ ਆਉਂਦਾ ਸੀ ਮੇਰੇ ਕੋਲ ਰਾਤ ਨੂੰ।
ਐਦਾਂ ਤਾਂ ਨਹੀਂ ਸੀ ਕਿ ਜਦੋਂ ਬਾਈ ਚਮਕੀਲੇ ਦੀ ਚੜ੍ਹਾਈ ਹੋ ਗਈ ਉਦੋਂ ਤੁਹਾਡੇ ਤੋਂ ਮੰਨ ਲਓ ਦੂਰੀ ਬਣਾ ਲਈ?
ਨਾ, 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 ਬਹੁਤ ਨੇੜੇ ਸੀ, ਅਸੀਂ ਇਕੱਠੇ ਬਹਿੰਦੇ ਰਹੇ, ਦਫ਼ਤਰ ਜਾਂਦੇ ਰਹੇ।
ਗਲਾਸੀ ਦੇ ਸ਼ੌਕੀਨ ਸੀ, ਕਦੀ ਗਲਾਸੀ ਸਾਂਝੀ ਕੀਤੀ ਬਾਈ ਚਮਕੀਲੇ ਨਾਲ?
ਹਾਂ, ਹਾਂ, ਬਹੁਤ ਹੀ ਜ਼ਿਆਦਾ।
ਅੱਛਾ, ਬਹੁਤ ਜ਼ਿਆਦਾ।
ਮੈਂ ਪ੍ਰੋਗਰਾਮ ਦਵਾਤਾ ਹੰਡਿਆਏ। ਅੱਛਾ। ਪਿੰਡ 'ਚ।
ਅੱਛਾ।
5000 ਚ ਬੁੱਕ ਕਰਿਆ ਸੀ ਉਹਨੂੰ, ਮੇਰੇ ਉਹ ਆੜੀ ਸੀਗੇ।
ਠੀਕ ਹੈ।
ਤੇ ਮੈਂ ਇਹਦੇ ਨਾਲ ਆਇਆ ਤੇ ਗਿਆ ਵੀ ਉੱਥੇ। ਪ੍ਰੋਗਰਾਮ ਤੇ ਵੀ ਚਲੇ ਜਾਂਦੇ ਸੀ ਇਹਦੇ ਨਾਲ, ਵਧੀਆ ਸੀ ਮੇਰੇ ਨਾਲ। ਹਾਂ, ਫਿਰ ਬਹੁਤ।
ਬੀੜੀ ਪੀਣ ਦਾ ਵੀ ਸ਼ੌਕੀਨ ਸੀ ਬਾਈ ਚਮਕੀਲਾ?
ਸਵੇਰੇ, ਉਹ ਮੈਂ ਦੱਸਦਾ, ਸਵੇਰੇ 14 ਹਾੜ ਨੂੰ ਮੇਰੇ ਵਿਆਹ ਦਾ ਮੇਲ ਸੀਗਾ, 15 ਹਾੜ ਨੂੰ ਮੈਂ ਵਿਆਹੁਣ ਜਾਣਾ ਸੀ। 14 ਹਾੜ ਨੂੰ ਜਦੋਂ ਮੈਂ ਸਰ੍ਹਾਣੇ ਸਵੇਰੇ 6 ਕੁ ਵਜੇ ਘਰੇ ਗਿਆ, ਮੈਂ ਕਿਹਾ, "ਧਨੀ ਰਾਮਾ ਉੱਠ", ਇਹਨੇ ਵੀ ਫਰਵਾਲੀ ਗਾਉਣਾ ਸੀਗਾ।
ਅੱਛਾ।
ਭਈਏ ਵਾਲਾ ਕਿਤੇ ਫਰਵਾਲੀ ਪਿੰਡ।
ਅੱਛਾ।
ਕਹਿੰਦਾ, ਮੈਂ ਕਿਹਾ, ਮੈਂ ਵੀ ਉੱਧਰ ਹੀ ਗਾਉਣ ਜਾਣਾ, ਤੂੰ ਵੀ ਉੱਧਰ ਗਾਉਣ ਜਾਣਾ। ਕਹਿੰਦਾ ਫੇਰ, ਕਹਿੰਦਾ ਸਰ੍ਹਾਣਾ ਚੱਕ।
ਅੱਛਾ।
ਕਹਿੰਦਾ ਸਰ੍ਹਾਣੇ ਚੱਕਿਆ, ਕਹਿੰਦਾ ਬੀੜੀਆਂ ਲਾ ਦੋ।
ਅੱਛਾ।
ਬੀੜੀਆਂ ਦੋ ਮੈਂ ਲਾ ਕੇ ਇੱਕ ਉਹਨੂੰ ਦੇਤੀ, ਇੱਕ ਆਪ ਰੱਖੀ। ਉਹਨੇ ਫਿਰ ਕਹਿੰਦਾ ਕਾਗਜ਼ ਵੀ ਚੱਕ ਸਰ੍ਹਾਣਿਓਂ।
ਅੱਛਾ।
ਤਾਂ ਕਾਗਜ਼ ਚੱਕਿਆ, ਕਹਿੰਦਾ ਤੇਲ ਭਾਂਬੜ ਤੇ ਪਾ ਬੈਠੀ, 2 ਵਜੇ ਤੋਂ ਬਾਅਦ ਗੀਤ ਲਿਖਿਆ ਜੀ ਉਸ ਬੰਦੇ ਨੇ।
ਅੱਛਾ, ਤੇਲ ਭਾਂਬੜ ਤੇ ਪਾ ਬੈਠੀ। ਰਾਤ ਨੂੰ 2 ਵਜੇ ਤੋਂ ਬਾਅਦ ਲਿਖਿਆ?
ਹਾਂ।
ਤੁਹਾਡੇ ਸਾਹਮਣੇ?
ਮੈਂ ਜਦੋਂ ਗਿਆ, ਮੈਨੂੰ ਦਿਖਾਇਆ ਉਹਨੇ ਸੁਣਾ ਕੇ।
ਜਿਹੜਾ ਚਾਰ ਭਾਈ ਇੱਕ ਬਾਪੂ ਤੇਰਾ, ਉਹ
ਮੇਰੇ ਤੇ ਗਾਇਆ ਸੀ, ਮੇਰੇ ਪੰਜ ਸਾਲੇ ਨੇ।
ਉਹ ਤੁਹਾਡੇ ਤੇ ਗਾਇਆ?
ਪੰਜ ਸਾਲੇ ਮੇਰੇ ਨੇ।
ਅੱਛਾ, ਤੁਹਾਡੇ ਪੰਜ ਸਾਲੇ ਆ।
ਹਾਂ, ਫਿਰ ਮੇਰੇ ਤੇ ਗਾਇਆ ਸੀ ਉਹਨੇ।
ਭਾਈ ਇੱਕ ਬਾਪੂ ਤੇਰਾ।
ਰਿਸ਼ਤੇਦਾਰੀ ਭਾਰੀ, ਛੱਡ ਦੇ ਵੈਰ ਨਜ਼ਾਰੀ, ਜੇ ਤੇਥੋਂ ਨਹੀਂ ਨਿਭਣੀ।
ਅੱਛਾ, ਉਹ ਤੁਹਾਡੇ ਤੇ ਗਾਇਆ?
ਹਾਂ, ਮੇਰੇ ਤੇ ਗਾਇਆ ਜੀ।
ਉਹ ਫਿਰ ਤੁਹਾਨੂੰ ਪੁੱਛ ਲਿਆ ਕਿ ਕੀ ਕੀ ਰਿਸ਼ਤੇਦਾਰੀ।
ਹਾਂਜੀ, ਹਾਂਜੀ।
ਕਿਆ ਬਾਤ ਹੈ। ਇਹਦਾ ਮਤਲਬ ਬਾਈ ਚਮਕੀਲਾ ਗੀਤ ਤਾਂ ਏਦਾਂ ਚੁਟਕੀ ਚ
ਮੈਂ ਕਿਹਾ ਮਿੰਟ ਲਾਉਂਦਾ।
ਤੇ ਫਿਰ ਬਾਅਦ ਚ ਫਿਰ ਜਦੋਂ ਚਮਕੀਲਾ ਜੀ ਸੁਪਰਸਟਾਰ ਬਣ ਗਿਆ, ਫਿਰ ਤਾਂ ਗੀਤ ਇੱਕ ਤੋਂ ਬਾਅਦ ਇੱਕ ਚੱਲੀ ਗਏ।
ਹਾਂ, ਮੈਂ ਤਾਂ ਚੱਲੇਗਾ, 99 ਗੀਤ ਗਾਤੇ ਉਹਨੇ।
ਤੇ ਸਹੁਰੀਂ ਜਦੋਂ ਜਾਂਦੇ ਸੀ ਕਿਤੇ, ਬੱਲੇ ਬੱਲੇ ਹੁੰਦੀ ਹੋਣੀ ਆ ਕਿ ਚਮਕੀਲੇ ਨੇ ਤਾਂ ਗੀਤ ਹੀ ਗਾਤਾ ਹੈ।
ਹਾਂ, ਹੁੰਦੀ ਹੁੰਦੀ ਹੈ, ਬੱਲੇ ਬੱਲੇ ਤਾਂ ਚੜ੍ਹਾਈ ਹੁੰਦੀ ਹੋਈ ਆ, ਬੰਦਾ ਗੱਲਾਂ ਕਰਦਾ ਰਹਿੰਦਾ। ਜਦੋਂ ਉਹ ਸਮਾਂ ਇਹੋ ਜਿਹਾ ਸੀਗਾ, ਇੱਕ ਦੂਜੇ ਨੂੰ ਟਾਈਮ ਹੀ ਨਹੀਂ ਸੀ ਹੁੰਦਾ।
ਕਦੀ ਏਦਾਂ ਹੋਇਆ ਕਿ ਤੁਸੀਂ ਸਾਈਕਲ ਤੇ ਜਾਂਦੇ ਆ ਕਿ ਪਿੱਛੇ ਬਾਈ ਚਮਕੀਲਾ ਗੱਡੀ 'ਚ ਆ ਗਿਆ?
ਨਾ, ਨਾ, ਸਾਈਕਲ ਤੇ ਹੀ ਜਾਂਦੇ ਰਹੇ ਮਗਰੋਂ ਤਾਂ।
ਨਹੀਂ, ਜਦੋਂ ਚਮਕੀਲੇ ਦੀ ਚੜ੍ਹਾਈ ਹੋ ਗਈ, ਜਦੋਂ ਬਾਈ ਚਮਕੀਲੇ ਕੋਲ ਗੱਡੀ ਸੀ, ਉਹ ਮਤਲਬ ਪੂਰੀ ਟੌਰ ਨਾਲ ਘੁੰਮਦਾ ਸੀ, ਕਦੀ ਏਦਾਂ ਹੋਇਆ ਕਿ ਤੁਸੀਂ ਵੀ ਸਾਈਕਲ ਤੇ ਜਾ ਰਹੇ ਹੋ, ਉਧਰੋਂ ਬਾਈ ਚਮਕੀਲਾ ਗੱਡੀ 'ਚ ਆ ਗਿਆ ਤੇ ਇਕੱਠੇ ਉਤਰ ਕੇ ਮਿਲੇ ਗਿਲੇ ਕਦੀ?
ਨਹੀਂ, ਉਹ ਘਰ ਹੀ ਰਾਤ ਨੂੰ ਆਂਦਾ ਸੀ।
ਅੱਛਾ, ਘਰੇ ਹੀ ਰਾਤ ਨੂੰ ਆ ਜਾਂਦਾ।
ਹਾਂ, ਮੈਂ ਜਾਂ ਦਫ਼ਤਰ ਮੈਂ ਚਲੇ ਜਾਂਦਾ ਸੀਗਾ।
ਤੁਹਾਡਾ ਘਰ ਮਤਲਬ ਬਿਲਕੁਲ ਸਾਹਮਣੇ?
ਬਿਲਕੁਲ ਸਾਹਮਣੇ ਸੀ ਜਮਾਂ ਹੀ।
ਤੇ ਕਦੀ ਮਤਲਬ ਜਦੋਂ ਬਾਈ ਚਮਕੀਲਾ ਤੁਸੀਂ ਦੇਖਦੇ ਸੀ ਕਿ ਕਦੀ ਰਿਹਰਸਲ ਕਰਦਿਆਂ ਨੂੰ ਜਾਂ ਗਾਉਂਦਿਆਂ ਨੂੰ?
ਹਾਂ, ਹਾਂ, ਰਿਹਰਸਲ ਕਰਦੇ ਰਹੇ ਹਾਂ ਜੀ, ਕਮਾਦ ਚ ਇਹੀ ਕੁ ਕਰਦੇ ਸੀ, ਰਿਹਰਸਲ ਹੀ ਕਰਦੇ ਸੀ।
ਜਦੋਂ ਬਾਈ ਅਮਰ ਸਿੰਘ ਚਮਕੀਲੇ ਦਾ ਬੀਬਾ ਅਮਰਜੋਤ ਦੇ ਨਾਲ ਵਿਆਹ ਹੋ ਜਾਂਦਾ।
ਹਾਂਜੀ, ਹਾਂਜੀ।
ਕਿਉਂਕਿ ਗੁਰਮੇਲ ਕੌਰ ਉਹਨਾਂ ਦੀ ਪਹਿਲੀ ਪਤਨੀ ਜਦੋਂ ਉਹਨਾਂ ਦਾ ਬੀਬਾ ਅਮਰਜੋਤ ਨਾਲ ਵਿਆਹ ਹੋ ਜਾਂਦਾ, ਉਦੋਂ ਘਰ 'ਚ ਕਿੱਦਾਂ ਦਾ ਮਾਹੌਲ ਸੀ ਬਾਈ ਚਮਕੀਲੇ ਦੇ, ਇੱਧਰ ਗੁਰਮੇਲ ਕੌਰ ਵਾਲੀ ਸਾਈਡ?
ਪਹਿਲੀ ਪਤਨੀ, ਹਾਂਜੀ। ਬਹੁਤ ਵਧੀਆ ਸੀਗਾ, ਮਿਲਦੀਆਂ ਵਰਤਦੀਆਂ।
ਨਹੀਂ, ਮੰਨ ਲਓ ਪਹਿਲਾਂ ਤਾਂ ਦਿੱਕਤ ਆਈ, ਪਹਿਲਾਂ ਤਾਂ ਪਰੇਸ਼ਾਨੀ ਹੋਈ ਹੋਊਗੀ ਜਦੋਂ ਪਤਾ ਲੱਗਾ ਕਿ ਵਿਆਹ ਹੋ ਗਿਆ।
ਨਹੀਂ, ਪਤਾ ਕਾਫੀ ਚਿਰ ਤਾਂ ਪਤਾ ਹੀ ਨਹੀਂ ਲੱਗਿਆ।
ਅੱਛਾ।
ਜਦੋਂ ਪਤਾ ਲੱਗਿਆ ਫਿਰ ਹੌਲੀ ਹੌਲੀ ਸੈਟਿੰਗ ਹੋ ਗਈ ਫਿਰ।
ਫਿਰ ਹੌਲੀ ਹੌਲੀ ਸੈੱਟ ਕੋਈ ਏਦਾਂ ਤਾਂ ਨਹੀਂ ਹੋਇਆ ਕਿ ਚਾਰ ਬੰਦੇ ਇਕੱਠੇ ਹੋਏ ਜਾਂ ਕੋਈ ਏਦਾਂ
ਨਾ, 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 ਰੌਲਾ ਕੋਈ ਨਹੀਂ ਪਾਇਆ।
ਰੌਲਾ ਕੋਈ ਨਹੀਂ ਪਾਇਆ, ਸਾਰਾ ਕੁਝ ਉਹਨੇ ਪਿਆਰ ਨਾਲ ਸੈੱਟ।
ਹਾਂ, ਦੋਨੇ ਜਨਾਨੀਆਂ ਨੂੰ ਜਮੀ
ਪਿਆਰ ਨਾਲ ਸੈੱਟ ਕਰ ਲਿਆ। ਪੈਸੇ ਮਤਲਬ ਦਿੰਦੇ ਸੀ ਇਹਨਾਂ ਨੂੰ?
ਹਾਂ, ਬਿਲਕੁਲ, ਬਿਲਕੁਲ। ਆਉਣ ਜਾਣੀ ਸੀ ਤੇ ਪੈਸੇ ਦਿੰਦਾ ਲੈਂਦਾ ਸੀ।
ਅਮਰਜੋਤ ਜੀ ਵੀ ਆ ਜਾਂਦੇ ਸੀ ਘਰ?
ਹਾਂ, ਮੈਂ ਅੰਦਰੋਂ ਕੱਢ ਕੇ ਲਿਆ ਇੱਕ ਵਾਰੀ ਕਾਰ ਚੋਂ ਦਾਰੂ ਦੂਰੂ ਕੱਢ ਲਿਆ। ਜਾਂ ਇੱਕ ਦਿਨ ਬੈਗ ਹੀ ਰਹਿ ਗਿਆ ਸੀ ਅਮਰਜੋਤ ਦਾ, ਉਹ ਵੀ ਮੈਂ ਕੱਢ ਕੇ ਲਿਆ 8-10 ਹਜ਼ਾਰ ਰੁਪਏ। ਕਹਿੰਦੀ ਚੰਗਾ ਹੋ ਗਿਆ ਜੇ ਤੂੰ ਬੈਗ ਕੱਢ। ਵਧੀਆ ਜਾਣੀ ਮੇਰੇ ਨਾਲ ਠੀਕ ਸੀਗੇ।
ਤੇ ਜਦੋਂ ਜਿੱਦਾਂ ਹੁਣ ਇੱਥੇ ਬਾਈ ਅਮਰ ਸਿੰਘ ਚਮਕੀਲਾ ਅਕਸਰ ਆਉਂਦੇ ਜਾਂਦੇ ਸੀਗੇ, ਚੜ੍ਹਾਈ ਹੋ ਗਈ ਉਹਨਾਂ ਦੀ ਇੰਨੀ, ਤੁਸੀਂ ਬਚਪਨ ਦੇ ਯਾਰ ਸੀ।
ਹਾਂਜੀ।
ਮਤਲਬ ਐਡੀ ਚੜ੍ਹਾਈ ਦੇ ਵਿੱਚ ਵੀ ਪੈਸਾ ਵੀ ਬੜਾ ਕਮਾਇਆ ਬਾਈ ਚਮਕੀਲੇ ਨੇ, ਸ਼ੋਹਰਤ ਵੀ ਬੜੀ ਕਮਾਈ। ਮਤਲਬ ਇੰਨਾ ਪੈਸਾ ਤੇ ਸ਼ੋਹਰਤ ਕਮਾ ਕੇ ਵੀ ਆਪਣੇ ਯਾਰ ਗਿਆਨ ਸਿੰਘ ਨੂੰ ਯਾਦ ਰੱਖਿਆ ਚਮਕੀਲੇ ਨੇ?
ਉਹ ਤਾਂ ਕਹਿੰਦਾ ਸੀ, ਤੂੰ 8-10 ਲੱਖ ਰੁਪਈਆ ਲੈ ਲੈ, ਮੇਰੇ ਭਰਾਵਾਂ ਨੂੰ ਬੋਰ ਬਾਰ ਪਾ ਲਾ, ਪਾ ਲਾ।
ਅੱਛਾ। ਕਿਆ ਬਾਤ ਹੈ।
ਇਹੀ ਨਹੀਂ ਮੰਨੇ, ਕਹਿੰਦੇ ਪਤਾ ਨਹੀਂ ਇਹਨਾਂ ਨੂੰ ਪੈਸੇ ਪੂਸੇ ਆ ਜਾਂਦੇ ਸੀਗੇ।
ਅੱਛਾ, ਤੁਸੀਂ ਸ਼ੁਗਲ ਮੇਲਾ ਕਰ ਲੈਂਦੇ ਸੀ।
ਇਹ ਸ਼ੁਗਲ ਮੇਲਾ ਕਰ ਲੈਂਦੇ, ਇਹਨਾਂ ਦੇ ਚਿੱਤ ਚੇਤੇ ਨਹੀਂ ਸੀ ਵੀ ਧਨੀ ਰਾਮ ਐ ਹੋ ਜੂਗਾ। ਚਾਰ ਪੈਸੇ ਸੀਗੇ, ਇਹਨਾਂ ਨੂੰ ਕਾਹਦੀ ਕਮੀ ਸੀ? ਸੀਗੀ ਮੇਰੇ ਨਾਲ ਗੱਲਬਾਤ, ਪੈਸੇ ਵੀ ਲਾਉਣ ਨੂੰ ਤਿਆਰ ਸੀ।
ਧਨੀ ਰਾਮ ਤੋਂ ਚਮਕੀਲੇ ਦਾ ਸਫ਼ਰ ਜਿਹੜਾ ਫਿਰ ਸਾਰਾ ਤੁਸੀਂ ਆਪਣੀ ਅੱਖੀਂ ਦੇਖਿਆ?
ਹਾਂਜੀ, ਹਾਂਜੀ, ਇਕੱਠੇ ਰਹੇ ਹਾਂ ਅਸੀਂ, ਇਕੱਠੇ ਆਉਂਦੇ ਜਾਂਦੇ ਰਹੇ ਹਾਂ।
ਤੇ ਜਦੋਂ ਬਾਈ ਚਮਕੀਲੇ ਦੀ ਮੌਤ ਹੋ ਜਾਂਦੀ ਆ 8 ਮਾਰਚ 1988 ਨੂੰ, ਉਸ ਤੋਂ ਬਾਅਦ ਫਿਰ ਉਹਨਾਂ ਦਾ ਜਿਹੜਾ ਭਰਾ ਆ ਲਸ਼ਕਰ, ਉਹ ਫਿਰ ਗੱਡੀ ਥੱਲੇ ਆ ਜਾਂਦਾ ਹੈ ਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਇੱਥੇ ਹੀ।
ਮਤਲਬ ਘਰ ਦੇ ਵਿੱਚ ਇੰਨਾ ਮਾਹੌਲ ਗਮਗੀਨ ਹੋ
ਹਾਂ, ਜਾਣੀ ਦਿਮਾਗ ਹਿੱਲ ਗਿਆ।
ਹਾਂ।
ਇੱਕ ਬੰਦਾ ਘਰ ਚੋਂ ਹੈੱਡ ਹੀ ਚਲੇ ਜਾਵੇ ਤਾਂ ਦਿਮਾਗ ਤਾਂ ਖਰਾਬ ਹੋ ਹੀ ਜਾਣਾ।
ਹਾਂ।
ਉਹਦੇ
ਜਦੋਂ ਬਾਈ ਚਮਕੀਲੇ ਦੀ ਮੌਤ ਤੋਂ ਬਾਅਦ ਤੁਹਾਡੀ ਲਸ਼ਕਰ ਦੇ ਨਾਲ ਮੁਲਾਕਾਤ ਹੁੰਦੀ ਰਹੀ, ਮਿਲਦਾ ਰਿਹਾ?
ਹਾਂ, ਮਿਲਦੇ ਆ। ਹੁਣ ਤਾਰੀ ਵੀ ਇੱਥੋਂ ਹੁਣੇ ਗਿਆ, ਅੱਧਾ ਘੰਟਾ ਹੋਇਆ।
ਅੱਛਾ।
ਤਾਰੀ ਵੀ, ਛੋਟਾ ਬ੍ਰਦਰ ਵੀ ਹੁਣੇ ਗਿਆ।
ਮੈਨੂੰ ਪਤਾ, ਹਾਂਜੀ, ਓਕੇ।
ਅਸੀਂ ਇਕੱਠੇ ਬੈਠਦੇ ਉੱਠਦੇ ਆ, ਹੱਲੇ ਵੀ ਵਰਤਦੇ ਆ ਅਸੀਂ ਇੱਕ ਦੂਜੇ ਨਾਲ।
ਕਦੀ ਤੁਹਾਡੀ ਮਦਦ ਵੀ ਕਰਦਾ ਰਿਹਾ ਬਾਈ ਚਮਕੀਲਾ ਪੈਸੇ ਧੇਲੇ ਤੋਂ?
ਹਾਂ, ਉਹ ਕਹਿੰਦਾ ਜੋ ਮਰਜ਼ੀ ਲਓ, ਪਰ ਮੇਰੇ ਕੋਲ ਆਪਦੇ ਕੋਲ ਪੈਸੇ ਸੀਗੇ। ਮੈਂ ਕਿਹਾ, ਮੈਂ ਚੱਲ ਰਿਹਾ ਤਾਂ ਮੇਰਾ ਮੈਂ ਹੈਗੇ ਨੇ ਆਪਣੇ ਕੋਲ।
ਸਹੀ ਹੈ।
ਉਹੀ ਅਮੀਰੀ ਵਾਲੀ ਗੱਲ ਵੀ ਸਾਡੇ ਪੈਰ ਲੱਗੇ ਹੋਏ ਸੀਗੇ।
ਹਾਂ।
ਚਾਰ ਪੈਸੇ ਸਾਡੇ ਕੋਲ ਸੀ, ਉਹਦੇ ਕੋਲ ਵੀ ਸੀਗੇ, ਮੇਰੇ ਕੋਲ ਵੀ ਸੀਗੇ।
ਮਤਲਬ ਪਰ ਉਹਨੇ ਆਪਣੇ ਯਾਰ ਨੂੰ ਯਾਦ ਰੱਖਿਆ ਇੰਨੀਆਂ
ਬਿਲਕੁਲ, ਬਹੁਤ ਚੜ੍ਹਾਈ ਦਾ, ਕਹਿੰਦਾ ਜੋ ਮਰਜ਼ੀ ਲੈ।
ਪਿੰਡ ਦੇ ਵਿੱਚ ਕਿਵੇਂ, ਕਿੰਨਾ ਕੁ ਪਿਆਰ ਕਰਦੇ ਸੀ ਲੋਕ
ਬਹੁਤ ਵਧੀਆ, ਵਧੀਆ। ਟਾਈਮ ਉਹਦੇ ਕੋਲ ਕਿੱਥੇ ਸੀਗਾ ਆਉਣ ਜਾਣ ਦਾ, ਕਿਸੇ ਕੋਲ ਖੜਨ ਦਾ, ਜਾਂ ਲਿਖਤਾ ਜਾਂ ਦਫ਼ਤਰ ਚਲਿਆ ਗਿਆ, ਵਿਹਲੇ ਤਾਂ ਹੀ ਰਹਿੰਦੇ ਹੀ ਨਹੀਂ ਸੀ।
ਜਿੱਦਾਂ ਹੁਣ ਕਦੀ ਕਿਸੇ ਗਰੀਬ ਪਰਿਵਾਰ ਦੀ ਮਦਦ ਵੀ ਕਰਦਾ ਸੀ ਬਾਈ ਚਮਕੀਲਾ?
ਜੇ ਕੋਈ ਆ ਜਾਂਦਾ ਸੀ, ਮਦਦ ਕਰਦਾ ਹੀ ਸੀ, ਐਂ ਤਾਂ ਮਗਰ ਨੂੰ ਕਿਸੇ ਨੂੰ ਮੋੜਦਾ ਨਹੀਂ ਸੀ।
ਮੋੜਦਾ ਨਹੀਂ ਸੀ।
ਖਾਲੀ ਨਹੀਂ ਕਿਸੇ ਨੂੰ, ਕਹਿੰਦਾ ਜੋ
ਮੈਂ ਵੀ ਸੁਣਿਆ ਕਿ ਪਿੰਡ ਦੇ ਵਿੱਚ ਜੇ ਕਿਸੇ ਗਰੀਬ ਪਰਿਵਾਰ ਦੇ ਵਿੱਚ ਕੁੜੀ ਦਾ ਵਿਆਹ ਹੁੰਦਾ ਸੀ, ਉਹਦੇ ਤੇ ਵੀ ਮਤਲਬ ਸ਼ਗਨ ਭੇਜਦਾ ਸੀ ਬਾਈ।
ਹਾਂ, ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਮਦਦ ਕਰਦਾ ਸੀ ਹਰ ਇੱਕ ਬੰਦੇ ਦੀ, ਇਹੋ ਜਿਹੀ ਗੱਲ ਨਹੀਂ ਹੈ। ਜਾਣੀ ਕਿਸੇ ਨੂੰ ਜਵਾਬ ਨਹੀਂ ਸੀ ਦਿੰਦਾ।
ਜਿਹੜਾ ਇਹ ਗੀਤ ਪੰਜ ਭਾਈ ਇੱਕ ਬਾਪੂ ਤੇਰਾ, ਇਹ ਕਿੱਦਾਂ ਲਿਖਿਆ ਬਾਈ?
ਇਹ ਬੈਠਦੇ ਸੀ, ਉਹਨੂੰ ਪਤਾ ਸੀ ਇਹਦੇ ਪੰਜ ਸਾਲੇ ਨੇ।
ਅੱਛਾ।
ਉਹ ਪਤਾ ਮਿੰਟ ਲਾਉਂਦਾ ਸੀ ਕੱਢਣ ਨੂੰ, ਮਿੰਟਾਂ 'ਚ ਗੀਤ ਲਿਖ ਦਿੰਦਾ ਸੀ ਉਹ। ਜਿਹੜਾ ਬੰਦਾ 1:30 ਤੋਂ 2 ਵਜੇ ਜਾ ਕੇ ਗੀਤ ਲਿਖ ਕੇ ਸੌਂ ਜਾਵੇ, ਉਦੋਂ ਪਰੇ ਕੀ ਲਿਖੂਗਾ?
ਉਹ ਤਾਂ 5 ਮਿੰਟ 'ਚ ਗੀਤ ਤਿਆਰ ਕਰ ਦਿੰਦਾ ਸੀ।
ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ।
ਹਾਂ, ਇਹ ਤਾਂ ਨਹੀਂ ਵੀ ਛੱਡਦੇ ਵੈਰ
ਛੱਡਦੇ ਵੈਰ ਨੇ ਯਾਰ। ਇਹ ਕਦੀ ਗੀਤ ਚੇਤੇ ਆਉਂਦਾ ਘਰ ਵਾਲੀ ਵੱਲ ਦੇਖ ਕੇ ਬਾਈ ਚਮਕੀਲੇ ਦਾ ਅੱਜ ਵੀ?
ਉਹ ਹੁਣ ਵੀ ਚੇਤੇ ਹੀ ਆ, ਤਾਂ ਹੀ ਕਹਿ
<laughs> ਸਹੁਰੀਂ ਜਾ ਕੇ ਅੱਜ ਵੀ ਚੇਤਾ ਆ ਜਾਂਦਾ ਹੋਣਾ ਬਾਈ ਚਮਕੀਲੇ ਦੇ ਗੀਤ।
ਨਹੀਂ, ਹੁਣੇ ਹੀ ਚੇਤੇ ਰਹਿੰਦਾ ਸਾਰੀ।
ਜਦੋਂ ਇੱਕ ਇਹ ਸਾਂਝ ਪਾਓ, ਜਦੋਂ ਸਾਈਕਲ ਤੇ ਜਾਂਦੇ ਹੁੰਦੇ ਸੀ ਬਾਈ ਚਮਕੀਲੇ ਦੇ ਨਾਲ।
ਹਾਂਜੀ, ਹਾਂਜੀ।
ਬਾਈ ਚਮਕੀਲਾ ਵੀ ਸਾਈਕਲ ਤੇ ਹੀ ਹੁੰਦਾ ਸੀ ਨਾਲ?
ਮੈਂ ਸਾਈਕਲ ਮੇਰੇ ਵਾਲੇ ਤੇ ਹੀ ਜਾਂਦੇ ਸੀ ਪਹਿਲਾਂ।
ਅੱਛਾ, ਤੁਸੀਂ ਸਾਈਕਲ ਚਲਾਉਣਾ, ਬਾਈ ਨੇ ਪਿੱਛੇ ਬਹਿਣਾ ਕਿ ਬਾਈ ਚਲਾਉਂਦਾ ਸੀ?
ਮੈਂ ਚਲਾਉਂਦਾ ਸੀ, ਬਾਈ ਮਗਰ ਬਹਿੰਦਾ ਸੀ।
ਕਦੀ ਬਾਈ ਚਲਾਉਂਦਾ ਹੋਣਾ, ਤੁਸੀਂ ਪਿੱਛੇ ਬਹਿੰਦੇ?
ਨਹੀਂ, ਬਾਈ ਨਹੀਂ ਚਲਾਉਂਦਾ, ਮੈਂ।
ਅੱਛਾ, ਬਾਈ ਨਹੀਂ ਚਲਾਉਂਦਾ ਸੀ।
ਮੈਂ ਹੀ ਚਲਾਉਂਦਾ ਸੀ।
ਅੱਛਾ, ਸਾਈਕਲ ਤੁਸੀਂ ਚਲਾਉਂਦੇ ਸੀ?
ਹਾਂ।
ਅੱਛਾ, ਸਾਈਕਲ ਤੇ ਜਾਣਾ।
ਹਾਂ, ਸਾਈਕਲ ਮੈਂ ਹੀ ਚਲਾਇਆ, ਉਹਨੇ ਨਹੀਂ ਚਲਾਇਆ।
ਅੱਛਾ, ਸਾਈਕਲ ਨਹੀਂ ਚਲਾਇਆ। ਲਓ ਵੀ ਮਿੱਤਰੋ, ਤੁਹਾਡੇ ਨਾਲ ਸਾਂਝ ਪਾਈ ਆਪਾਂ, ਦੱਸਿਆ ਕਿ ਕਿਵੇਂ ਗਿਆਨ ਸਿੰਘ ਜਿਹੜਾ ਬਚਪਨ ਦਾ ਯਾਰ ਸੀ ਬਾਈ ਅਮਰ ਸਿੰਘ ਚਮਕੀਲੇ ਦਾ, ਕਿੱਸੇ ਸੁਣਾਏ ਉਹਨਾਂ ਨੇ ਕਿ ਕਿਵੇਂ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਉਹਨਾਂ ਨੇ ਆਪਣਾ ਬਚਪਨ ਬਤੀਤ ਕੀਤਾ ਤੇ ਕਿਵੇਂ ਬਾਈ ਚਮਕੀਲੇ ਦੀ ਚੜ੍ਹਾਈ ਤੋਂ ਪਹਿਲਾਂ ਇਕੱਠੇ ਸਾਈਕਲ ਤੇ ਘੁੰਮਿਆ ਕਰਦੇ ਸੀ ਤੇ ਕਿਵੇਂ ਬਾਈ ਅਮਰ ਸਿੰਘ ਚਮਕੀਲੇ ਨੇ ਗਿਆਨ ਸਿੰਘ ਜੀ ਦਾ ਜਦੋਂ ਵਿਆਹ ਹੁੰਦਾ, ਇਹਨਾਂ ਦੇ ਵਿਆਹ ਮੌਕੇ ਤੇ ਗੀਤ ਲਿਖਿਆ ਬਾਈ ਅਮਰ ਸਿੰਘ ਚਮਕੀਲੇ ਨੇ ਕਿ ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਸੋ ਉਸ ਬਾਈ ਅਮਰ ਸਿੰਘ ਚਮਕੀਲਾ, ਉਸ ਰੂਹ ਬਾਰੇ ਤੁਹਾਡੇ ਨਾਲ ਗੱਲਾਂ ਕੀਤੀਆਂ ਆਪਾਂ ਗਿਆਨ ਸਿੰਘ ਜੀ ਦੇ ਨਾਲ, ਜਾਣਿਆ ਕਿ ਕਿਵੇਂ ਬਾਈ ਚਮਕੀਲਾ ਇਹਨਾਂ ਦੇ ਨਾਲ ਪਿਆਰ ਸੀ ਤੇ ਬਾਕੀ ਲੋਕਾਂ ਦੇ ਨਾਲ ਪਿਆਰ ਸੀ ਬਾਈ ਅਮਰ ਸਿੰਘ ਚਮਕੀਲੇ ਦਾ। ਤੇ ਹੁਣ ਆਪਾਂ ਇਜਾਜ਼ਤ ਲੈਂਦੇ ਤੁਹਾਡੇ ਕੋਲੋਂ। ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਧੰਨਵਾਦ ਤੁਹਾਡਾ ਗਿਆਨ ਸਿੰਘ ਜੀ, ਬੜਾ ਧੰਨਵਾਦ।